ਸਾਰਿਆਂ ਨੇ ਮਿਲ ਕੇ ਅਸੀਂ ਅਰਦਾਸ ਕੀਤੀ ਆ, ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਨ, ਉਹਨਾਂ ਨੂੰ ਸਿਹਤਯਾਬੀ ਬਖਸ਼ਣ। ਜਿਹੜਾ ਵੀ ਜੇਲ੍ਹ ਦੇ ਵਿੱਚ ਵਾਕਿਆ ਵਾਪਰਿਆ ਆ, ਉਹ ਇੱਕ ਸਾਜ਼ਿਸ਼ ਸੀ।
ਜਿਹੜੀਆਂ ਸਰਕਾਰਾਂ ਅੱਜ ਹੈ ਕੱਲ੍ਹ ਨਹੀਂ, ਸਾਨੂੰ ਉਹਨਾਂ ਦਾ ਪਤਾ ਵੀ ਉਹ ਸਿੱਖਾਂ ਦੇ ਨਾਲ ਕਿਹੋ ਜਿਹਾ ਵਰਤਾਵ ਕਰਦੀਆਂ ਪਈਆਂ, ਪਰ ਜਿਹੜੀ ਸੱਚੀ ਸਰਕਾਰ ਹੈ ਤੇ ਸਦੀਵੀ, ਉਹਦੇ ਚਰਨਾਂ 'ਚ ਅੱਜ ਬੇਨਤੀ ਕੀਤੀ ਹੈ। ਜੋ ਕੌਮ ਦੇ ਖਿਲਾਫ ਬਹੁਤ ਗੰਦਾ ਭੱਦਾ ਬਕਵਾਸ ਕਰਦਾ ਸੀ ਸੂਰੀ, ਉਹਨੂੰ ਗੱਡੀ ਚਾੜ੍ਹਿਆ। ਅਸੀਂ ਗੁਰੂ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨੂੰ ਹਮੇਸ਼ਾ ਇਸ ਤਰੀਕੇ ਦੇ ਨਾਲ ਹੀ ਚੜ੍ਹਦੀ ਕਲਾ 'ਚ ਰੱਖਣ।
ਪਰਿਵਾਰ ਤੇ ਵੀ ਦਬਾਅ ਪਾਇਆ ਜਾ ਰਿਹਾ, ਪਰਿਵਾਰ ਨੂੰ ਕਾਫੀ ਥ੍ਰੈਟ ਵੀ ਆ ਰਹੇ ਨੇ।
ਬੋਲੇ ਸੋ ਨਿਹਾਲ। ਅੱਜ ਆਵਾਜ਼ੇ ਕੌਮ ਤੇ ਸਮੂਹ ਸਿੱਖ ਜਥੇਬੰਦੀਆਂ, ਜਿਹਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਭਿੰਡਰਾਂਵਾਲਾ, ਅਕਾਲੀ ਦਲ ਅੰਮ੍ਰਿਤਸਰ ਤੋਂ, ਲੋਕ ਇਨਸਾਫ ਪਾਰਟੀ ਤੋਂ, ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਤੋਂ ਇੱਥੇ ਸਾਰੇ ਨੁਮਾਇੰਦੇ ਪਹੁੰਚੇ ਆ। ਅੱਜ ਅਸੀਂ ਭਾਈ ਸੰਦੀਪ ਸਿੰਘ ਸੰਨੀ, ਜਿਨ੍ਹਾਂ ਤੇ ਪਿਛਲੇ ਦਿਨੀਂ ਪਟਿਆਲਾ ਜੇਲ੍ਹ ਦੇ ਵਿੱਚ ਸਾਜ਼ਿਸ਼ ਵਸ ਉਹਨਾਂ ਤੇ ਇੱਕ ਹਮਲਾ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਜੇਲ੍ਹ ਦਾ ਪ੍ਰਸ਼ਾਸਨ ਸੀ, ਉਹਨਾਂ ਨੇ ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ। ਉਹਦੇ ਸੰਬੰਧ 'ਚ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਆਏ ਸੀਗੇ। ਸਾਰਿਆਂ ਨੇ ਮਿਲ ਕੇ ਅਸੀਂ ਅਰਦਾਸ ਕੀਤੀ ਆ, ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਨ, ਉਹਨਾਂ ਨੂੰ ਸਿਹਤਯਾਬੀ ਬਖਸ਼ਣ, ਕਿਉਂਕਿ ਭਾਰੀ ਤਸ਼ੱਦਦ ਤੋਂ ਬਾਅਦ ਉਹਨਾਂ ਨੂੰ ਜਿੱਦਾਂ ਦੀ ਇੱਕ ਮੈਡੀਕਲ ਸਹਾਇਤਾ ਚਾਹੀਦੀ ਸੀ, ਉਹ ਨਹੀਂ ਦਿੱਤੀ ਗਈ। ਤੇ ਉਹ ਇਹ ਜਿਹੜਾ ਸਾਰਾ ਵਾਕਿਆ ਵਾਪਰਾ, ਇਹਦੇ ਨਾਲ ਜਿਹੜੀ ਸਟੇਟ ਦੀ ਇੱਕ ਪਾਲਿਸੀ ਆ, ਜਿਹੜੀ ਸਿੱਖਾਂ ਨੂੰ ਲੈ ਕੇ ਸਮਝ ਆ, ਉਹ ਬੜੀ ਸਪਸ਼ਟ ਹੋਈ ਆ। ਅੱਜ ਅਸੀਂ ਅਰਦਾਸ ਕੀਤੀ ਆ ਮਹਾਰਾਜ ਅੱਗੇ ਕਿ ਉਹਨਾਂ ਨੂੰ ਜਿਹੜੀ ਆ ਗੁਰੂ ਸਾਹਿਬ ਉਹਨਾਂ ਨੂੰ ਤੰਦਰੁਸਤ ਤੰਦਰੁਸਤੀ ਜਿਹੜੀ ਉਹ ਬਖਸ਼ਣ। ਜਿਹੜਾ ਵੀ ਜੇਲ੍ਹ ਦੇ ਵਿੱਚ ਵਾਕਿਆ ਵਾਪਰਿਆ ਆ, ਉਹ ਇੱਕ ਸਾਜ਼ਿਸ਼ ਸੀ। ਭਾਈ ਸੰਨੀ ਦੇ ਉੱਤੇ ਉਹ ਇੱਕ ਹਮਲਾ ਸੀ ਉਹਨੂੰ ਮਾਰਨ ਦੇ ਲਈ, ਜਿਹੜਾ ਕਿ ਉਹਨਾਂ ਤੇ ਉਹ ਪੁੱਠਾ ਪੈ ਗਿਆ, ਪਰ ਹਕੂਮਤ ਨੇ ਘੱਟ ਨਹੀਂ ਕੀਤੀ। ਜਿਹੜਾ ਉੱਥੇ ਦਾ ਜੇਲ੍ਹ ਸੁਪਰਡੈਂਟ ਆ, ਉਹ ਜ਼ਿੰਮੇਵਾਰ ਆ ਤੇ ਹੋਰ ਜਿਹੜੇ ਵਿੱਚ ਜਿਹੜੇ ਉੱਚ ਅਧਿਕਾਰੀ ਆ, ਉਹ ਇਹਦੇ ਵਿੱਚ ਜ਼ਿੰਮੇਵਾਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੇ ਪਾਤਰ ਭਾਈ ਸੰਦੀਪ ਸਿੰਘ ਸੰਨੀ ਦੇ ਚੜ੍ਹਦੀ ਕਲਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਦੇ ਲਈ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਤਰ ਹੋ ਕੇ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ।
ਜਿਹੜੀਆਂ ਸਰਕਾਰਾਂ ਅੱਜ ਹੈ ਕੱਲ੍ਹ ਨਹੀਂ, ਸਾਨੂੰ ਉਹਨਾਂ ਦਾ ਪਤਾ ਵੀ ਉਹ ਸਿੱਖਾਂ ਦੇ ਨਾਲ ਕਿਹੋ ਜਿਹਾ ਵਰਤਾਵ ਕਰਦੀਆਂ ਪਈਆਂ, ਪਰ ਜਿਹੜੀ ਸੱਚੀ ਸਰਕਾਰ ਹੈ ਤੇ ਸਦੀਵੀ, ਉਹਦੇ ਚਰਨਾਂ 'ਚ ਅੱਜ ਬੇਨਤੀ ਕੀਤੀ ਹੈ ਕਿ ਉਸ ਯੋਧੇ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਉਹਨੇ ਇਤਿਹਾਸ ਦੁਹਰਾਇਆ ਆ। ਇੱਕ ਵਾਰੀ ਦਿੱਲੀ ਤਖਤ ਦੇ ਉੱਤੇ ਗੂੰਜ ਗੂੰਜੀ ਸੀ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੇ ਚੜ੍ਹ ਕੇ ਇਹਦੇ ਇੱਕ ਥੱਪੜ ਜੜਿਆ ਸੀ, ਤੇ ਉਦਾਂ ਹੀ ਇਸ ਵਾਰ ਸਰਕਾਰ ਨੇ ਆਪਣੇ ਕਰਿੰਦੇ ਜਿਹੜੇ ਸੀ ਉਹਨਾਂ ਦੇ ਜ਼ਰੀਏ ਭਾਈ ਸੰਦੀਪ ਸਿੰਘ ਸਨੀ ਦੇ ਉੱਤੇ ਅਟੈਕ ਕਰਵਾਉਣ ਦੀ, ਉਹਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਯੋਧੇ ਨੇ ਕੌਮ ਦੀ ਲਾਜ ਰੱਖੀ ਆ ਔਰ ਦੋਹਰੀ ਵਾਰ ਰੱਖੀ ਆ। ਪਹਿਲਾਂ ਜੋ ਕੌਮ ਦੇ ਖਿਲਾਫ ਬਹੁਤ ਗੰਦਾ ਭੱਦਾ ਬਕਵਾਸ ਕਰਦਾ ਸੀ ਸੂਰੀ, ਉਹਨੂੰ ਗੱਡੀ ਚਾੜਿਆ। ਉਸ ਤੋਂ ਬਾਅਦ ਜਿਹੜੇ ਆਪਣੇ ਆਪ ਨੂੰ ਅਤ ਹੰਕਾਰ ਦੇ ਰੂਪ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ, ਉਹਨੂੰ ਦੱਸਿਆ ਵੀ ਇਹਦੇ ਜਵਾਬ ਦੇ ਵਿੱਚ ਫਿਰ ਸਿੰਘ ਜਵਾਬ ਕਿੱਦਾਂ ਦਿੰਦੇ ਆ, ਤੇ ਉਸ ਯੋਧੇ ਨੇ ਪੂਰੀ ਕੌਮ ਦੀ ਲਾਜ ਰੱਖੀ ਔਰ ਪੂਰੀ ਦੁਨੀਆ 'ਚ ਸਾਡੀ ਕੌਮ ਦਾ ਸਿਰ ਉੱਚਾ ਕੀਤਾ ਆ। ਅਸੀਂ ਗੁਰੂ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਆ ਕਿ ਉਹਨੂੰ ਹਮੇਸ਼ਾ ਇਸ ਤਰੀਕੇ ਦੇ ਨਾਲ ਹੀ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਯੋਧਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਵਾਸਤੇ, ਉਹਦੀ ਸਿਹਤ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਮੈਂ ਸਾਰੀਆਂ ਸੰਗਤਾਂ ਆਈਆਂ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਸਾਰੇ ਸਮੁੱਚੀ ਖਾਲਸਾ ਪੰਥ ਨੂੰ, ਸਮੁੱਚੀ ਸਾਰੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੇ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ, ਤਾਂ ਜੋ ਉਹਨਾਂ ਤੋਂ ਜਿਹੜੀਆਂ ਜੇਲ੍ਹ 'ਚ ਮੁਸ਼ਕਲਾਂ ਆ ਰਹੀਆਂ ਨੇ ਜਾਂ ਉਹਨਾਂ ਦੇ ਕੇਸ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਸਾਰੇ ਪੰਥ ਦੇ ਸਹਿਯੋਗ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੱਲ ਕਰ ਸਕਦੇ ਹਾਂ। ਸਾਰੀ ਪੰਥ ਅੱਗੇ, ਸਾਰੀ ਸਮੁੱਚੀ ਸ- ਗੁਰੂ ਨਾਨਕ ਨਾਮ ਲੇਵਾ ਸੰਗਤ ਅੱਗੇ ਇਹ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ, ਤਾਂ ਜੋ ਜਿਹੜੀਆਂ ਵੀ ਰਾਹ 'ਚ ਹੁਣ ਮੁਸ਼ਕਲਾਂ ਆ ਰਹੀਆਂ, ਜਿਸ ਤਰ੍ਹਾਂ ਕਿ ਹੁਣ ਆਪਾਂ ਉਹਨਾਂ ਦੇ ਪਰਚੇ ਕਰਾਉਣੇ ਨੇ, ਕ੍ਰੋਸ ਕੇਸ ਜਿਹੜਾ ਬਣਦਾ ਵਾ ਜਿਨ੍ਹਾਂ ਦੇ ਭਾਈ ਸੰਦੀਪ ਸਿੰਘ ਦੇ ਜਿਨ੍ਹਾਂ ਤਸ਼ੱਦਦ ਕੀਤਾ ਵਾ, ਇਹੋ ਬੇਨਤੀ ਸਾਰੀ ਸੰਗਤ ਨੂੰ ਇਸ ਤਰ੍ਹਾਂ ਹੀ ਸਾਥ ਦਿਓ ਤਾਂ ਜੋ ਆਪਾਂ ਉਹਨਾਂ ਦੇ ਪਰਚੇ ਕਰਾ ਕਰਾ ਸਕੀਏ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਉੱਤੇ ਇਹਨਾਂ ਤਸ਼ੱਦਦ ਕੀਤਾ ਵਾ।
ਇਸ ਮਾਮਲੇ ਵਿੱਚ ਇੱਕ ਵਕੀਲਾਂ ਤੇ ਵੀ ਦਬਾਅ ਪਾਇਆ ਜਾ ਰਿਹਾ?
ਵਕੀਲਾਂ ਦੇ ਦਬਾਅ ਪਾਇਆ ਜਾ ਰਿਹਾ ਕਿ ਕੇਸ ਨੂੰ ਲੈ ਕੇ, ਕੇਸ ਦੀ ਪ- ਪੈਰਵਾਈ ਨੂੰ ਲੈ ਕੇ ਤੁਸੀਂ ਪਿੱਛੇ ਹਟੋ। ਪਰਿਵਾਰ ਤੇ ਵੀ ਦਬਾਅ ਪਾਇਆ ਜਾ ਰਿਹਾ, ਪਰਿਵਾਰ ਨੂੰ ਕਾਫੀ ਥ੍ਰੈਟ ਵੀ ਆ ਰਹੇ ਨੇ। ਐਸੇ ਤੇ ਪ- ਪੂਰੀ ਜਾਣਕਾਰੀ ਆਪਾਂ ਇੱਥੇ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦੇ ਚੁੱਕੇ ਹਾਂ ਕਿ ਪਰਿਵਾਰ ਨੂੰ ਥ੍ਰੈਟ ਵੀ ਆ ਰਹੇ ਨੇ ਤੇ ਸਾਡੇ ਵਕੀਲ ਸਾਹਿਬਾਨ ਨੇ, ਉਹਨਾਂ ਨੇ ਪ੍ਰੈਸ਼ਰ ਪਾਇਆ ਜਾ ਰਿਹਾ, ਤੁਸੀਂ ਕੇਸ ਤੋਂ ਪਿੱਛੇ ਹਟੋ।